Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Gurbani ਦੇ ਆਸ਼ੇ ਮੁਤਾਬਿਕ ਕੋਈ ਨਾ ਕੋਈ ਟੌਪਿਕ ਦੇ ਉੱਤੇ ਗੱਲ ਕਰੀਏ ਤੇ ਸਮਝਣ ਦੀ ਕੋਸ਼ਿਸ਼ ਕਰੀਏ ਜਿਹੜੇ ਸਾਡੇ ਸਮਾਜਿਕ ਕਿਰਿਆਵਾਂ ਚੱਲ ਰਹੀਆਂ ਉਹਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਥੱਲੇ ਕਮੈਂਟਸ ਦਿੰਦੇ ਆ ਜਾਂ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹ ਸਾਰਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਜਿਹੜੀ ਇਹ ਲੜੀ ਚੱਲ ਰਹੀ ਸੀ ਉਹ ਅਕ੍ਰਿਤ ਕਾਂਡ ਤੇ ਚੱਲ ਰਹੀ ਸੀ।
ਜੀ।
ਅਸੀਂ ਉਹਦੇ ਬਾਰੇ ਹੋਰ ਥੋੜ੍ਹਾ ਜਿਹਾ ਇੱਕ ਦੋ ਤਿੰਨ ਚੀਜ਼ਾਂ ਐਸੀਆਂ ਆਈਆਂ ਜਿਹੜੀਆਂ ਕਿ ਜ਼ਰੂਰ ਜਿਹੜੀ ਵਫਾਦਾਰੀ ਤੇ ਅਕ੍ਰਿਤ ਕਾਂਡ ਦੇ ਉੱਤੇ ਡਿਸਕਸ ਹੋਣ ਮੰਗਦੀਆਂ।
ਹੂੰ ਜੀ।
ਹੁਣ ਇਹ ਵਿੱਚ ਇਹ ਹੈ ਕਿ ਇੱਕ ਸਾਡਾ ਸਿਸਟਮ ਹੈ, ਸੁਸਾਇਟੀ ਦਾ ਇੱਕ ਸਿਸਟਮ ਹੈ, ਨਿਜ਼ਾਮ ਚੱਲ ਰਿਹਾ।
ਹੂੰ ਹੂੰ
ਇੱਕ ਸੁਸਾਇਟੀ ਦੇ ਸਿਸਟਮ ਦੇ ਉੱਤੇ ਇੱਕ ਦੇਸ਼ ਦਾ ਨਿਜ਼ਾਮ ਵੀ ਚੱਲਦਾ, ਉਹਨੂੰ ਵੀ ਕਈ ਵਾਰੀ ਅਸੀਂ ਸਿਸਟਮ ਹੀ ਕਹਿੰਦੇ ਹਾਂ, ਪਰ ਉਹ ਵੇਰੀ ਕਰਦਾ।
ਹੂੰ ਹੂੰ
ਮੈਂ ਇਸ ਕਰਕੇ ਦੋਨਾਂ ਨੂੰ ਅਲੱਗ-ਅਲੱਗ ਕੀਤਾ ਕਿਉਂਕਿ ਸੋਸ਼ਲ ਨਿਜ਼ਾਮ ਇੱਕ ਵੱਖਰਾ, ਜਿੱਦਾਂ ਫੈਮਿਲੀ ਸਟਰਕਚਰ, ਹੋਰ ਸਟਰਕਚਰ, ਉਹ ਸਿਸਟਮ ਹੈ ਸਾਡਾ।
ਜੀ।
ਜਿਹੜਾ ਨੈਸ਼ਨ ਹੈ ਉਹ ਜਿੱਦਾਂ ਕੈਨੇਡਾ ਦਾ ਵੱਖਰਾ ਹੋਏਗਾ, ਅਮਰੀਕਾ ਦਾ ਵੱਖਰਾ ਹੋਏਗਾ, ਹੋਰ ਵੱਖਰਾ ਹੋਏਗਾ, ਉਹ ਸਿਸਟਮ ਹੈਗਾ ਉਹਨਾਂ ਦਾ, ਸਿਸਟਮ ਵਿੱਚ ਅਸੀਂ ਕੰਮ ਕਰਦੇ ਹਾਂ। ਸੋ ਉਹ ਸਿਸਟਮ ਤੇ ਨਿਜ਼ਾਮ ਦੇ ਵਿੱਚ ਜਿਹੜਾ ਸਿਸਟਮ ਪ੍ਰਤੀ ਜਾਂ ਨੇਸ਼ਨ ਵਿੱਚ, ਜਿਹਨੂੰ ਨੈਸ਼ਨਲਿਜ਼ਮ ਕਹਿ ਦਿੰਦੇ ਆ, ਉਹਦੇ ਪ੍ਰਤੀ ਸਾਡੀ ਵਫਾਦਾਰੀ ਹੋਣੀ ਚਾਹੀਦੀ ਹੈ ਜਾਂ ਸੱਚ ਤੇ ਹਿਊਮਨਿਜ਼ਮ ਦੇ ਉੱਤੇ। Gurbani ਦਾ ਇੰਨਾ ਪਹਿਲੂ ਤੇ, ਕਿਉਂਕਿ ਇਹ ਬੜਾ ਇੰਪੋਰਟੈਂਟ ਹੈ, ਕਿਉਂਕਿ ਜਿਹੜਾ ਨਾਰਮਲੀ ਅੱਜ ਕੱਲ੍ਹ ਜਿੱਦਾਂ ਜ਼ਿਆਦਾ ਫੋਰਸਸ ਸਾਡੀ ਆਟੋਕ੍ਰੇਸੀ ਵੱਲ ਜਾ ਰਹੀਆਂ, ਉਹਦੇ ਵਿੱਚ ਸਾਰੇ ਕਹਿੰਦੇ ਆ ਵੀ ਸਾਡੀ ਵਫਾਦਾਰੀ ਨੈਸ਼ਨਲਿਜ਼ਮ ਵੱਲ ਹੋਣੀ ਚਾਹੀਦੀ ਹੈ।
ਜੀ।
ਸੋ Gurbani 'ਚ ਅਸੀਂ ਕਿੱਧਰ ਨੂੰ ਜਾਈਏ, ਇਹਦੇ ਬਾਰੇ ਅਸੀਂ ਅੱਜ ਡਿਸਕਸ ਕਰਨਾ ਚਾਹੁੰਦੇ
ਦੇਖੋ, ਜਿਹੜਾ Gurbani ਦਾ ਸੁਨੇਹਾ ਜਾਂ ਜਾ ਕੇ Gurbani ਦਾ ਸੱਚ ਜਾਂ Gurbani ਦੀ ਜੀਵਨ ਜੁਗਤਾ, ਉਹ ਉਹਨੂੰ ਅਸੀਂ ਕਿਸੇ ਨੈਸ਼ਨਲਿਜ਼ਮ ਵਿੱਚ ਜਾਂ ਆਰਗੇਨਾਈਜ਼ ਧਰਮ ਵਿੱਚ, ਕੌਮੀ ਜਾਂ ਕਿਸੇ ਵਿਸ਼ੇਸ਼ ਇਲਾਕੇ ਤੱਕ ਸੀਮਤ ਨਹੀਂ ਰੱਖ ਸਕਦੇ।
ਹਾਂ। ਹਾਂਜੀ, ਠੀਕ ਹੈ,
Gurbani ਦਾ ਜੋ ਸੁਨੇਹਾ ਸੱਚ, ਇਹ ਵਿਸ਼ਵ ਵਿਆਪੀ ਆ, ਯੂਨੀਵਰਸਲ ਆ।
ਉਹ ਪਹਿਲਾਂ ਗੱਲ ਸਿਸਟਮ ਦੀ ਗੱਲ ਕਰ ਲੈਂਦੇ ਹਾਂ।
ਹਾਂਜੀ,
ਉੱਦਾਂ ਸਿਸਟਮ ਤੇ ਜਿਹੜਾ ਨੈਸ਼ਨਲਿਜ਼ਮ ਹੈ, ਇਹਨੂੰ ਬਹੁਤਾ ਜਿਹੜਾ ਆਪਾਂ ਅਲੱਗ ਥਲੱਗ ਵੀ ਨਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਜੋ ਬਣਾਇਆ, ਹਾਂ ਇਹ ਠੀਕ ਆ ਕਿ ਇਹਨਾਂ ਵਿੱਚ ਥੋੜ੍ਹਾ ਇੱਕ ਬੁਨਿਆਦੀ ਅੰਤਰ ਆ, ਪਰ ਅਸੀਂ ਸਮੁੱਚੇ ਰੂਪ ਵਿੱਚ ਲੈਂਦੇ ਹਾਂ।
ਠੀਕ ਆ, ਬਹੁਤ ਨਹੀਂ ਕਰ ਸਕਦੇ। ਹਾਂਜੀ ਹਾਂਜੀ,
ਤਾਂ ਪਹਿਲਾਂ ਆਪਾਂ ਸਿਸਟਮ ਦੀ ਗੱਲ ਕਰ ਲੈਂਦੇ ਹਾਂ ਕਿ ਦੇਖੋ ਜਿਹੜਾ ਸਿਸਟਮ ਆ, ਭਾਵੇਂ ਕੋਈ ਵੀ ਸਿਸਟਮ ਜਿਹੜਾ ਉਹ ਪ੍ਰਤੱਖ ਰੂਪ ਵਿੱਚ ਕਰਪਟ ਨਹੀਂ ਹੁੰਦਾ, ਪਰ ਜਿਹੜੇ ਉਹਦੇ ਨਾਲ ਜੁੜੇ ਹੁੰਦੇ ਆ ਉਹ ਕਰਪਟ ਹੁੰਦੇ ਆ।
ਠੀਕ ਹੈ ਜੀ, ਠੀਕ ਹੈ,
ਸਾਰੇ ਨਹੀਂ, ਪਰ ਉਹਨੂੰ ਜਿਹੜਾ ਉਹ ਅਬਿਊਜ਼ ਸਿਸਟਮ ਨੂੰ ਕਰਦੇ ਆ, ਉਹ ਗੱਲ ਜਿਹੜੀ ਆ ਵੱਖਰੀ ਆ। ਕਈ ਵਾਰਾਂ ਜਿਹੜਾ ਹਰ ਵਾਰਾਂ ਜਿਹੜਾ ਇਹ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ, ਕਈ ਵਾਰਾਂ ਸਿਸਟਮ ਦੀ ਹਰ ਹੰਡਰਡ ਪਰਸੈਂਟ ਪਾਲਣਾ ਕਰਨ ਨਾਲ ਵੀ ਕਈ ਸਿਸਟਮ ਐਸੇ ਹੁੰਦੇ ਆ ਕਿ ਇਨਸਾਨੀਅਤ ਦਾ ਘਾਣ ਹੁੰਦਾ, ਮਨੁੱਖ ਇਨਸਾਨੀਅਤ ਤੋਂ ਬੇਮੁਖ ਹੁੰਦਾ, ਮੂੰਹ ਮੋੜਨ ਲਈ ਮਜਬੂਰ ਹੋ ਜਾਂਦਾ। ਇੱਕ ਵੱਖਰਾ ਪਹਿਲੂ ਆ ਜਿਹੜਾ ਇਹਦੇ ਨਾਲ ਹੀ ਜੁੜਿਆ ਹੋਇਆ। ਤਾਂ ਪਹਿਲਾਂ ਅਸੀਂ ਆਮ ਗੱਲ ਕਰ ਲਿਆ ਜਿਹੜਾ ਸਿਸਟਮ ਜਿਹੜਾ ਸਿਸਟਮ ਨੂੰ ਵੀ ਪੂਰੀ ਤਰ੍ਹਾਂ ਜਿਹੜੇ ਨਹੀਂ ਮੰਨਦੇ, ਕਿਉਂਕਿ ਕੋਈ ਵੀ ਸਿਸਟਮ ਇਹ ਨਹੀਂ ਕਹਿੰਦਾ ਕਿ ਤੁਸੀਂ ਬੇਈਮਾਨੀ ਕਰੋ, ਹੇਰਾਫੇਰੀ ਕਰੋ, ਵੱਢੀ ਲਵੋ ਜਾਂ ਕਿਸੇ ਬੇਗੁਨਾਹ ਦਾ ਕਤਲ ਕਰੋ, ਉਹਨੂੰ ਮੌਤ ਦੇ ਘਾਟ ਉਤਾਰੋ ਜਾਂ ਉਹਨੂੰ ਟਾਰਚਰ ਕਰੋ।
ਠੀਕ ਹੈ,
ਕੋਈ ਵੀ ਸਿਸਟਮ ਐਸਾ ਜ਼ਾਹਰਾ ਰੂਪ ਵਿੱਚ ਨਹੀਂ ਕਹਿੰਦਾ।
ਠੀਕ ਹੈ,
ਪਰ ਫਿਰ ਵੀ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਸਭ ਕੁਝ ਹੁੰਦਾ। ਕਈ ਵਾਰਾਂ ਜਿਹੜੇ ਥੱਲੇ ਮੁਲਾਜ਼ਮ ਹੁੰਦੇ ਆ ਹੇਠਲੇ ਦਰਜੇ ਦੇ, ਉਹ ਕਹਿੰਦੇ ਸਾਨੂੰ ਉੱਪਰਲਿਆਂ ਦਾ ਹੁਕਮ ਆਇਆ, ਸਾਨੂੰ ਮੰਨਣਾ ਪਿਆ, ਕਰਨਾ ਪਿਆ। ਉਹ ਕਹਿੰਦੇ ਸਾਨੂੰ ਹੋਰ ਉੱਪਰੋਂ ਹੁਕਮ ਆ ਗਿਆ, ਭਾਵ ਰਾਜਨੀਤਿਕ ਲੋਕਾਂ ਦਾ ਦਬਾਅ ਪੈ ਗਿਆ ਤੇ ਸਾਨੂੰ ਆਹ ਕਰਨਾ ਪਿਆ। ਕਈ ਵਾਰ ਉਹ ਜਾਣਦੇ ਵੀ ਹੁੰਦੇ ਆ ਕਿ ਜਿਸ ਬੰਦੇ ਨੂੰ ਅਸੀਂ ਟਾਰਚਰ ਕਰ ਰਹੇ ਹਾਂ ਜਾਂ ਇਹਨੂੰ ਅਸੀਂ ਮੌਤ ਦੇ ਘਾਟ ਉਤਾਰਨ ਲੱਗੇ ਹਾਂ, ਇਹ ਬਿਲਕੁਲ ਬੇਗੁਨਾਹ, ਇਹਦਾ ਕੋਈ ਗੁਨਾਹ ਨਹੀਂ, ਪਰ ਉਸ ਸਮੇਂ ਉਹ ਹੁਕਮ ਦਾ ਬੱਧਾ ਹੋਇਆ ਉਹਨਾਂ ਦਾ, ਉਹ ਕਰਨ ਲਈ ਮਜਬੂਰ ਹੋ ਜਾਂਦਾ। ਪਰ ਇਹ ਆਪਾਂ ਮਜਬੂਰੀ ਕਹਿ ਸਕਦੇ ਹਾਂ ਕਿ ਜਿਹੜੀ ਮਜਬੂਰੀ ਉਹਦੀ ਆਪਣੀ ਖੁਦਗਰਜ਼ੀ ਨਾਲ ਜੁੜੀ ਹੋਈ ਆ, ਉਹਦੀ ਆਪਣੀ ਹਉ ਨਾਲ ਜੁੜੀ ਹੋਈ ਆ, ਆਪਣੇ ਸਵਾਰਥ ਨਾਲ ਜੁੜੀ ਹੋਈ ਆ। ਜਿਹੜਾ Gurbani ਦਾ ਤੱਤ ਆ, Gurbani ਦਾ ਸੱਚ ਆ, ਉਹ ਸਾਨੂੰ ਇਹੋ ਜਿਹਾ ਜਿਹੜਾ ਸਿਸਟਮ ਆ ਜਿਹਦੇ ਵਿੱਚ ਕੋਈ ਬੇਗੁਨਾਹ ਨੂੰ ਟਾਰਚਰ ਕਰਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਜਾਂ ਉਹਨਾਂ ਨੂੰ ਹੋਰ ਕਿਸੇ ਤਰ੍ਹਾਂ ਨਾਲ ਤੰਗ ਪਰੇਸ਼ਾਨ ਕਰਨ ਦੀ ਇਜਾਜ਼ਤ ਦਿੰਦਾ, Gurbani ਉਹਨੂੰ ਮੁੱਢੋਂ ਹੀ ਕੰਡੈਮ ਕਰਦੀ ਆ। ਉੱਥੇ ਮਨੁੱਖ ਨੂੰ ਉਤਸ਼ਾਹਤ ਕਰਦੀ ਆ ਕਿ ਉਹਨੇ ਸੱਚ ਨਾਲ ਖੜੇ ਹੋਣਾ। ਉੱਥੇ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਜਿਹੜਾ ਮੇਰੇ ਉੱਪਰਲਿਆਂ ਦਾ ਹੁਕਮ ਆਇਆ, ਕਿਉਂਕਿ ਕੋਈ ਸਾਰਾ ਤੌਰ ਤੇ ਕੋਈ ਵੀ ਜਿਹੜਾ ਕਾਨੂੰਨ ਆ ਉਹ ਐਸਾ ਨਹੀਂ ਕਹਿੰਦਾ ਕਰਨ ਲਈ। ਤੁਸੀਂ ਇਵਨ ਦੇਖੋ ਜੀ, ਜਿਹੜੇ ਲੋਕ ਜਾਂ ਉਹ ਨੈਸ਼ਨਲਿਜ਼ਮ ਦੇ ਨੈਸ਼ਨਲਿਜ਼ਮ ਦੇ ਅਧੀਨ ਜਾਂ ਸਿਸਟਮ ਦੇ ਅਧੀਨ ਕੋਈ ਗਲਤ ਕਦਮ ਪੁੱਟਦੇ ਆ, ਤਾਂ ਕਈ ਵਾਰ ਉਹਨਾਂ ਨੂੰ ਈਵਨ ਦੁਨਿਆਵੀ ਜਿਹੜੀਆਂ ਅਦਾਲਤਾਂ, ਉਹਨਾਂ ਵਿੱਚ ਵੀ ਉਹਨਾਂ ਨੂੰ ਗੁਨਾਹਗਾਰ ਠਹਿਰਾਇਆ ਜਾਂਦਾ। ਸਾਡੇ ਸਾਹਮਣੇ ਜਿਹੜੀ ਉਦਾਹਰਨ ਆ, ਉਹ ਦੂਸਰੀ ਵਿਸ਼ਵ ਯੁੱਧ ਦੀ ਬੜੀ ਪ੍ਰਤੱਖ ਆ ਕਿ ਜਦੋਂ ਬਾਅਦ ਵਿੱਚ ਮੁਕੱਦਮੇ ਚੱਲਦੇ ਆ, ਜਿਨ੍ਹਾਂ ਲੋਕਾਂ ਨੇ ਉਹਦੇ 'ਚ ਭਾਗ ਲਿਆ ਹੁੰਦਾ, ਜਿਹੜੇ ਯਹੂਦੀ ਆ ਖਾਸ ਤੌਰ ਤੇ, ਉਹਨਾਂ ਉੱਤੇ ਜ਼ੁਲਮ ਢਾਏ ਹੁੰਦੇ ਆ, ਤਾਂ ਉਹਨਾਂ ਉੱਤੇ ਜਿਹੜਾ ਖਾਸ ਤੌਰ ਤੇ ਨੂਰਮਬਰਗ ਜਦੋਂ ਟਰਾਇਲ ਜਿਹੜੀ ਚੱਲਦੀ ਆ, ਤਾਂ ਜਿਹੜੇ ਉਹ ਦੋਸ਼ੀ ਹੁੰਦੇ ਆ, ਉਹ ਕਟਹਿਰੇ ਵਿੱਚ ਖੜੇ ਕੋਈ ਕਹਿੰਦੇ ਸਾਨੂੰ ਤਾਂ ਹੁਕਮ ਸੀ, ਅਸੀਂ ਤਾਂ ਜੋ ਆਰਡਰ ਆਇਆ ਅਸੀਂ ਆਰਡਰ ਨੂੰ ਫਾਲੋ ਕੀਤਾ, ਅਸੀਂ ਆਪਣੇ ਮਰਜ਼ੀ ਨਾਲ ਜਿਹੜਾ ਐਸਾ ਨਹੀਂ ਕੀਤਾ। ਪਰ ਜਦੋਂ ਉਹਨਾਂ ਨੂੰ ਅੱਗੇ ਜਿਹੜਾ ਜਵਾਬ ਦਿੱਤਾ ਗਿਆ ਕਿ ਇਹ ਕੋਈ ਬਹਾਨਾ ਨਹੀਂ, ਤੁਸੀਂ ਗਲਤ ਕੀਤਾ ਔਰ ਤੁਸੀਂ ਇਹਦੇ ਜ਼ਿੰਮੇਵਾਰ ਹੋ, ਤੁਸੀਂ ਕ੍ਰਾਈਮ ਕੀਤਾ, ਉਹਨਾਂ ਦੇ ਇਸ ਬਹਾਨੇ ਨੂੰ ਮੰਨਿਆ ਨਹੀਂ ਗਿਆ, ਬਲਕਿ ਉਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ। ਦੋਸ਼ੀ ਮੰਨ ਕੇ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ। ਔਰ ਇਹ ਆਮ ਤੌਰ ਤੇ ਹੋਰ ਵੀ ਕਈ ਥਾਂ ਜਿਹੜਾ ਐਸਾ ਵਾਪਰਦਾ, ਇਹ ਬੀਤੇ ਵੱਲ ਵੀ ਅਸੀਂ ਇਤਿਹਾਸ ਨਜ਼ਰ ਮਾਰੀਏ ਤਾਂ ਹੁੰਦਾ, ਈਵਨ ਅੱਜ ਵੀ ਹੁੰਦਾ ਕਿ ਜੇ ਅਸੀਂ ਪੰਜਾਬ ਵੱਲ ਨਜ਼ਰ ਮਾਰੀਏ ਤਾਂ ਕਈ ਵਾਰਾਂ ਤਰੱਕੀਆਂ ਲੈਣ ਲਈ ਕਈ ਅਫੀਸਰਾਂ ਨੇ ਜਿਹੜਾ ਉਹ ਬੇਗੁਨਾਹ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਝੂਠੇ ਮੁਕ ਮੁਕਾਬਲੇ ਬਣਾ ਲਏ।
ਠੀਕ ਹੈ, ਝੂਠੇ ਮੁਕਾਬਲੇ।
ਇਹ ਠੀਕ ਉਹਨਾਂ ਨੂੰ ਤਰੱਕੀਆਂ ਮਿਲ ਗਈਆਂ, ਪਰ ਸਮੇਂ ਨਾਲ ਕਈ ਜਿਹੜੇ ਉਹ ਕਟਹਿਰੇ ਵੀ ਖੜੇ ਹੋਏ, ਉਹਨੂੰ ਬਕਾਇਦਾ ਸਜ਼ਾਵਾਂ ਮਿਲ ਰਹੀਆਂ, ਕਈ ਨੂੰ ਮਿਲ ਚੁੱਕੀਆਂ, ਕਈ ਨੂੰ ਅਜੇ ਮਿਲਣਗੀਆਂ।
ਠੀਕ ਹੈ,
ਤੇ ਉਹਨਾਂ ਨੇ ਭਾਵੇਂ ਆਪਣੇ ਆਪ ਨੂੰ ਉਸ ਸਮੇਂ ਸਿਸਟਮ ਨੂੰ ਅਬਿਊਜ਼ ਕੀਤਾ ਜਾਂ ਉੱਪਰਲਿਆਂ ਦੇ ਕਹੇ ਤੇ ਕਿ ਸਾਨੂੰ ਜੀ ਫਲਾਣੇ ਨੇ ਕਿਹਾ ਜੀ ਬੰਦੇ ਨੂੰ ਚੱਕ ਲਓ ਜੀ, ਉਹਨੂੰ ਚੱਕ ਲਿਆਏ, ਉਹਨੂੰ ਕਿਹਾ ਉਹਨੂੰ ਮਾਰ ਦਿਓ, ਮਾਰ ਦਿੱਤਾ। ਪਰ ਜਿਹੜਾ ਧਰਮ ਦਾ ਕਾਨੂੰਨ ਆ ਜਾਂ ਇੰਝ ਆਖੀਏ Gurbani ਦਾ ਸੱਚ ਆ, ਉਹ ਸਾਨੂੰ ਐਸੇ ਹੁਕਮ ਮੰਨਣ ਤੋਂ ਕਹਿੰਦਾ ਤੁਸੀਂ ਇਨਕਾਰ ਕਰ ਦੇਵੋ, ਉਸ ਨੂੰ ਮੰਨੋ ਤੇ ਤੁਸੀਂ ਉਹਨਾਂ ਦੇ ਅਧੀਨ ਨਹੀਂ ਚੱਲਣਾ, ਬਲਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਕਿ ਕੋਈ ਵੱਡਾ ਹਾਕਮ ਵੀ ਬੈਠਾ ਆ ਜਿਹੜਾ ਤੁਹਾਡੇ ਇਸ ਕੁਕਰਮ ਨੂੰ ਦੇਖ ਰਿਹਾ। ਇਸ ਲਈ ਕਈ ਵਾਰ ਸਿਸਟਮ ਦਾ ਜਿਹੜਾ ਹੁਕਮ ਮੰਨ ਕੇ ਕਈ ਜਿਹੜੇ ਇਨਸਾਨੀਅਤ ਦੇ ਕਾਤਲ ਬਣ ਜਾਂਦੇ ਆ, ਇਨਸਾਨੀਅਤ ਦਾ ਘਾਣ ਕਰਦੇ ਆ। ਇਸ ਲਈ ਜਿਹੜਾ Gurbani ਦਾ ਪੱਖ ਆ ਉਹ ਇਸ ਸੰਬੰਧੀ ਬੜਾ ਸਪਸ਼ਟ ਆ। ਜਿੱਥੋਂ ਤੱਕ ਨੈਸ਼ਨਲਿਜ਼ਮ ਗੱਲ ਆ, ਦੇਖੋ ਇਹ ਜਿਹੜਾ ਪਹਿਲਾਂ ਵੀ ਸੀ ਲੋਕ ਰਾਜੇ ਮਹਾਰਾਜੇ, ਜਦੋਂ ਉਹ ਦੌਰ ਸੀਗਾ ਉਦੋਂ ਵੀ ਕੀ ਸੀਗਾ ਕਿ ਜਿਹੜੇ ਸਿਪਾਹੀ ਆ, ਫੌਜੀ ਆ, ਉਹ ਇਸ ਗੱਲ ਨੂੰ ਨਹੀਂ ਸੀ ਵਿਚਾਰਦੇ ਕਿ ਸਾਡਾ ਹਾਕਮ ਇਹ ਠੀਕ ਆ ਜਾਂ ਗਲਤ ਆ, ਇਹ ਹਮਲਾਵਰ ਜਿਹੜਾ ਕਰ ਰਿਹਾ ਹਮਲਾ ਇਹ ਜਾਇਜ਼ ਕਰ ਰਿਹਾ ਜਾਂ ਨਾਜਾਇਜ਼ ਆ, ਹੁਕਮ ਦੇ ਬੱਝੇ ਕਰਦੇ ਸੀਗੇ।
ਠੀਕ ਹੈ,
ਆਮ ਪਰਜਾ ਉਤੇ ਵੀ ਜ਼ੁਲਮ ਢਾਉਂਦੇ ਸੀ, ਤਾਂ ਉਹ ਹੁਕਮ ਦੇ ਬੱਧੇ ਹੋਏ ਕਰਦੇ ਸੀ। ਪਰ Gurbani ਨੇ, Guru ਸਾਹਿਬਾਨ ਨੇ ਇਸ ਨੂੰ ਜਿਹੜਾ ਮੁੱਢੋਂ ਕੰਡਮ ਕਰਦਿਆਂ ਹੋਇਆਂ ਜਿਹੜਾ ਹਾਕਮ ਆ, ਜ਼ਾਲਮ ਹਾਕਮ, ਉਹਨੂੰ ਤਾਂ ਕੋਸਿਆ ਹੀ, ਉਹਦੀ ਨਿਖੇਧੀ ਤਾਂ ਕੀਤੀ, ਪਰ ਇਹਦੇ ਨਾਲ ਨਾਲ ਜਿਹੜੇ ਕਰਮਚਾਰੀ ਆ, ਜਿਹੜੇ ਉਹਨਾਂ ਦੇ ਜ਼ੁਲਮ ਵਿੱਚ ਉਹਨਾਂ ਦਾ ਹੱਥ ਠੋਕਾ ਬਣੇ ਹੋਏ ਆ, ਉਹਨਾਂ ਨੂੰ ਵੀ ਦੋਸ਼ੀ ਗਰਦਾਨਿਆ। ਜਿਵੇਂ ਉਦਾਹਰਨ ਵਜੋਂ Gurbani ਦਾ ਇੱਕ ਪਾਵਨ ਸ਼ਬਦ ਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋਂ ਚਟ ਜਾਹੋ।
ਠੀਕ
ਕਿ ਰਾਜੇ ਜਿਹੜੇ ਸ਼ੀਂਹ ਬਣੇ ਹੋਏ ਆ, ਪਰ ਜਿਹੜੇ ਅਹਿਲਕਾਰ ਆ, ਮੁਕੱਦਮ ਕੁੱਤੇ, ਉਹ ਕੁੱਤਿਆਂ ਦਾ ਪਾਰਟ ਅਦਾ ਕਰ ਰਹੇ ਆ। ਉਹ ਇਸ ਰਾਜੇ ਦੀਆਂ, ਜ਼ਾਲਮ ਰਾਜੇ ਦੇ ਨੌਂਦਰਾਂ ਬਣੇ ਹੋਏ ਆ, ਜਿਨ੍ਹਾਂ ਨਾਲ ਰਾਜਾ ਇਹਨਾਂ ਨੌਂਦਰਾਂ ਨਾਲ ਆਮ ਪਰਜਾ ਦਾ ਘਾਣ ਕਰ ਰਿਹਾ, ਉਹਨੂੰ ਲਹੂ ਲੁਹਾਨ ਕਰ ਰਿਹਾ।
ਠੀਕ
ਉਹਨਾਂ ਵਿੱਚੋਂ ਕੁਝ ਉਹਨਾਂ ਨੂੰ ਵੀ ਹਿੱਸਾ ਮਿਲ ਰਿਹਾ। ਤਾਂ Gurbani ਨੇ ਬੜੇ ਸਪਸ਼ਟ ਰੂਪ ਵਿੱਚ ਜਿਹੜਾ ਇਸ ਰੂਪ ਵਿੱਚ ਮਨੁੱਖ ਨੂੰ ਜਾਗਰੂਕ ਕੀਤਾ, ਆਖਿਆ ਕਿ ਤੁਸੀਂ ਸਿਸਟਮ ਦਾ ਜਿਹੜਾ ਉਹ ਵਫਾਦਾਰ ਹੋਣਾ ਕੁਝ ਹੱਦ ਤੱਕ ਜਿਹੜਾ ਜ਼ਰੂਰੀ ਆ, ਲਾਜ਼ਮੀ ਆ, ਚਾਹੀਦਾ, ਪਰ ਜਿੱਥੇ ਇਹ ਸਿਸਟਮ ਇਨਸਾਨੀਅਤ ਦਾ ਘਾਣ ਕਰਦਾ ਹੋਵੇ, ਉਥੇ ਸਿਸਟਮ ਦਾ ਨਹੀਂ, ਤੁਸੀਂ ਸੱਚ ਦਾ ਪੱਖ ਪੂਰਨਾ। ਇਸ ਲਈ ਅਸੀਂ ਦੇਖਦੇ ਹਾਂ ਈਵਨ ਜਿਹੜੀ ਆ ਕੋਰਟ ਜਿਹੜੀ ਅੱਜ ਜਿਹੜੀਆਂ ਖਾਸ ਤੌਰ ਤੇ ਯੂਨੀਵਰਸਲ ਤੌਰ ਤੇ ਜਿਹੜਾ ਇੱਕ ਜਿਹੜਾ ਲਾ ਵੀ ਬਣਿਆ ਹੋਇਆ ਕਿ ਗੈਰ ਕਾਨੂੰਨੀ ਜਾਂ ਅਨੈਤਿਕ ਹੁਕਮ ਮੰਨਣ ਦੀ ਜਿਹੜੀ ਆ ਉਹ ਇਜਾਜ਼ਤ ਨਹੀਂ। ਉਹ ਫੌਜੀਆਂ ਨੂੰ ਵੀ ਆ, ਉਹ ਸਿਪਾਹੀ ਨੂੰ ਵੀ ਆ, ਮਨੁੱਖ ਨੂੰ ਵੀ ਆ, ਕਿ ਜਿੱਥੇ ਜਿਹੜਾ ਇਹ ਅੰਤਰਰਾਸ਼ਟਰੀ ਜਿਹੜਾ ਕਾਨੂੰਨ ਆ ਉਹਦੇ ਵੀ ਬੜਾ ਸਾਫ਼ ਕੀਤਾ ਆਇਆ। ਜਿੱਥੋਂ ਤੱਕ ਨੈਸ਼ਨਲਿਜ਼ਮ ਦੀ ਗੱਲ ਆ, ਇਹਦੇ ਦੇਖਦੇ ਆ ਕਿ ਈਵਨ Guru ਸਾਹਿਬਾਨ ਨੂੰ ਵੀ ਕਈ ਵਾਰ ਐਸਾ ਆਖਿਆ ਜਾਂਦਾ ਕਿ ਜਿਹੜੀਆਂ ਸ਼ਹਾਦਤਾਂ ਹੈਗੀਆਂ ਜਾਂ ਸਾਹਿਬਜ਼ਾਦਿਆਂ ਦੀਆਂ, ਈਵਨ ਜਾਂ ਸਿੱਖਾਂ ਦੀਆਂ ਬਾਅਦ ਵਿੱਚ ਆ, ਤਾਂ ਉਹਨਾਂ ਨੂੰ ਵੀ ਇਸ ਨਾਲ ਜੋੜਿਆ ਜਾਂਦਾ। Guru ਸਾਹਿਬ ਜਿਹੜਾ ਉਹਨਾਂ ਦਾ ਆਦਰਸ਼ ਇਹ ਨਹੀਂ ਸੀਗਾ, ਉਹਨਾਂ ਜਿਹੜਾ ਸੰਘਰਸ਼ ਸੀਗਾ ਉਹ ਜ਼ੁਲਮ ਦੇ ਵਿਰੁੱਧ ਸੀਗਾ, ਅਨਿਆਂ ਦੇ ਵਿਰੁੱਧ ਸੀਗਾ, ਕਿਸੇ ਧਰਮ ਦੇ ਵਿਰੁੱਧ ਨਹੀਂ ਸੀ, ਕਿਸੇ ਕੌਮ ਦੇ ਵਿਰੁੱਧ ਨਹੀਂ ਸੀ, ਕਿਸੇ ਖਾਸ ਇਲਾਕੇ ਦੇ ਵਿਰੁੱਧ ਨਹੀਂ ਸੀ, ਉੱਥੋਂ ਦੇ ਰਹਿਣ ਵਾਲਿਆਂ ਦੇ ਵਿਰੁੱਧ ਨਹੀਂ ਸੀ।
ਠੀਕ
ਹਾਂ, ਇਹ ਇੱਕ ਐਸਾ ਆਪਾਂ ਕਹਿ ਸਕਦੇ ਹਾਂ ਕੋਇਨਸੀਡੈਂਸ ਹੀ ਸੀਗਾ ਕਿ ਉਸ ਸਮੇਂ ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਰਾਜ ਭਾਗ ਦੀ ਸੱਤਾ ਸੀ, ਉਹ ਇਸਲਾਮ ਦੇ ਪੈਰੋਕਾਰ ਸੀ, ਪਰ ਉਹ ਇਸਲਾਮ ਨੂੰ ਜਿਹੜਾ ਉਹ ਉਹਦੀ ਰਹਿਨੁਮਾਈ ਕਰਨ ਵਾਲੇ ਨਹੀਂ ਆਖੇ ਜਾ ਸਕਦੇ, ਕਿਉਂਕਿ ਉਹਨਾਂ ਦੇ ਰਾਜ ਵਿੱਚ ਜਿਹੜੇ ਇਸਲਾਮ ਦੇ ਪੈਰੋਕਾਰ ਸੀ ਉਹਨਾਂ ਉੱਤੇ ਵੀ ਜ਼ੁਲਮ ਹੁੰਦਾ ਰਿਹਾ।
ਔਰ ਉਹਨਾਂ ਛੱਡੋ, ਉਹਨਾਂ ਦੇ ਜਿਹੜੇ ਆਪਣੇ ਪਰਿਵਾਰ ਆ, ਜੇ ਅਸੀਂ ਔਰੰਗਜ਼ੇਬ ਦੀ ਉਦਾਹਰਨ ਲੈ ਲਈਏ ਤਾਂ ਔਰੰਗਜ਼ੇਬ ਜਿਹੜਾ ਉਹ ਆਪਣੇ ਬੁੱਢੇ ਪਿਓ ਨੂੰ ਸ਼ਾਹਜਹਾਨ ਨੂੰ, ਜਿਹਨੇ ਕਦੇ ਬਾਦਸ਼ਾਹਤ ਮਾਣੀ ਹੁੰਦੀ, ਉਹਨੂੰ ਕੈਦ ਕਰ ਦਿੰਦਾ।
ਕੈਦ ਵੀ, ਹਾਂ, ਕੈਦ ਕਰ ਦੂੰਗਾ। ਠੀਕ, ਹਾਂ,
ਔਰ ਆਪਣੇ ਜਿਹੜੇ ਭਰਾ, ਉਹ ਭਰਾ ਉਹਨੂੰ ਬੰਦੀ ਬਣਾ ਲੈਂਦਾ, ਔਰ ਆਪਣੇ ਜਿਹੜਾ ਵੱਡਾ ਭਰਾ ਦਾਰਾ ਸ਼ਿਕੋਹ, ਉਹਦਾ ਸਿਰ ਵੱਢ ਕੇ ਉਹ ਤੋਹਫੇ ਦੇ ਰੂਪ ਵਿੱਚ ਆਪਣੇ ਪਿਓ ਨੂੰ ਪੇਸ਼ ਪੇਸ਼ ਕਰ ਰਹੇ ਆ। ਦੂਜੇ ਭਰਾਵਾਂ ਨੂੰ ਜਿਹੜਾ ਉਹ ਧੋਖੇ ਨਾਲ ਜਿਹੜਾ ਮੌਤ ਦੇ ਘਾਟ ਉਤਾਰ ਰਹੇ ਆ, ਤਾਂ ਦੂਜਿਆਂ ਉਹਦੇ ਜ਼ੁਲਮ ਢਾਹ ਹੀ ਰਹੇ ਐਸੇ ਲੋਕ। ਜਿਹੜੇ ਐਸੇ ਲੋਕ ਹੁੰਦੇ ਆ, ਉਹਨਾਂ ਦਾ ਕੋਈ ਧਰਮ ਇਮਾਨ ਤਾਂ ਹੁੰਦਾ ਹੀ ਨਹੀਂ।
ਠੀਕ ਹੈ,
ਤਾਂ Guru ਸਾਹਿਬਾਨ ਨੇ ਜੋ ਇਹ ਸੰਘਰਸ਼ ਵਿੱਢਿਆ ਸੀਗਾ, ਇਹ ਕੋਈ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਰਾਸ਼ਟਰਵਾਦ ਸੀਗਾ। ਇੱਕ ਜਿਹੜਾ ਸਾਹਿਤਕਾਰ ਹੋਇਆ ਲਿਬਨਾਨ ਦਾ, ਉਹਨੇ ਬੜਾ ਖੂਬਸੂਰਤ ਇਸ ਸੰਬੰਧ ਵਿੱਚ ਲਿਖਿਆ ਹੋਇਆ। ਮੈਨੂੰ ਹੂਬਹੂ ਉਹਦੇ ਸ਼ਬਦ ਸ਼ਾਇਦ ਉਸ ਦਾ ਅੱਗੇ ਪਿੱਛੇ ਹੋਣ, ਤਾਂ ਉਹ ਉਹਦੇ ਸ਼ਬਦ ਮੈਂ ਜਿਹੜਾ ਸਾਂਝੇ ਕਰਨ ਲੱਗਾ ਕਿ ਉਹ ਕਹਿੰਦਾ ਕਿ ਮੈਂ ਆਪਣੇ ਦੇਸ਼ ਵਾਸੀਆਂ ਨਾਲ ਬੜਾ ਪਿਆਰ ਕਰਦਾ। ਮੇਰੀ ਆਪਣੀ ਦੇਸ਼ ਭੂਮੀ ਜਿਹੜੀ ਜਿੱਥੇ ਮੈਂ ਜੰਮਿਆ, ਪਲਿਆ, ਖੇਡਿਆ, ਮੈਨੂੰ ਹਰ ਸ਼ੈ ਜਿਹੜੀ ਬੜੀ ਪਿਆਰੀ ਆ, ਬੜੀ ਸੁਹਾਵਣੀ, ਔਰ ਮੇਰੇ ਮਨ 'ਚ ਹਮੇਸ਼ਾ ਉਹਨੂੰ ਦੇਖਣ ਦੀ, ਮਾਣਨ ਦੀ ਰੀਝ ਰਹਿੰਦੀ ਆ। ਪਰ ਜੇ ਮੇਰੇ ਦੇਸ਼ ਵਾਸੀ ਕਿਸੇ ਬੇਆਸਰੇ ਨੂੰ, ਨਿਰਾਸਰੇ ਨੂੰ ਉਹਤੇ ਉਹ ਜ਼ੁਲਮ ਢਾਉਂਦੇ ਆ, ਉਹਨੂੰ ਆਪਣੀ ਵਹਿਸ਼ਤ ਦਾ ਨਿਸ਼ਾਨਾ ਬਣਾਉਂਦੇ ਆ, ਸ਼ਿਕਾਰ ਬਣਾਉਂਦੇ ਆ, ਤਾਂ ਮੈਂ ਇਹ ਆਪਣੇ ਸ਼ਬਦ ਵਾਪਸ ਲੈ ਲੈਣਾ। ਜੇਕਰ ਮੇਰਾ ਮੇਰਾ ਅੰਦਰ ਦੇਸ਼ ਜਜ਼ਬਾ ਭਰਿਆ ਹੋਇਆ, ਮੇਰੇ ਅੰਦਰ ਕੁੱਟ-ਕੁੱਟ ਕੇ ਭਰਿਆ, ਆਪਣੇ ਦੇਸ਼ ਪ੍ਰਤੀ ਮੈਂ ਮੈਨੂੰ ਬੜਾ ਪਿਆਰ ਆ, ਪਰ ਜੇਕਰ ਮੇਰੇ ਦੇਸ਼ ਵਾਸੀ ਅਕਾਰਨ ਹੀ ਕਿਸੇ ਗੁਆਂਢੀ ਰਾਜ ਉਤੇ ਹਮਲਾ ਬੋਲਦੇ ਆ, ਉੱਥੋਂ ਦੇ ਬੇਗੁਨਾਹ ਲੋਕਾਂ ਨੂੰ ਮੌਤ ਦੇ ਘਾਟ ਉਤਾਰਦੇ ਆ, ਉਹਨਾਂ ਉੱਤੇ ਤਸ਼ੱਦਦ ਕਰਦੇ ਆ, ਜ਼ੁਲਮ ਢਾਉਂਦੇ ਆ, ਤਾਂ ਮੈਂ ਉਹਨਾਂ ਨੂੰ ਜਿਹੜਾ ਹੈ ਉਹ ਮੈਂ ਪਿਆਰ ਨਹੀਂ ਕਰੂੰਗਾ, ਬਲਕਿ ਉਹਨਾਂ ਨਾਲ ਨਫ਼ਰਤ ਕਰੂੰਗਾ ਔਰ ਮੇਰਾ ਵੱਸ ਚੱਲੇ ਮੈਂ ਉਹਨਾਂ ਦੇ ਵਿਰੁੱਧ ਖੜਾ ਹੋਊਂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਸ਼ਬਦ ਥੋੜੇ ਬਹੁਤੇ ਅੱਗੇ ਪਿੱਛੇ ਹੋ ਸਕਦੇ ਆ, ਪਰ ਉਹਦਾ ਜਿਹੜਾ ਭਾਵ ਜਿਹੜਾ ਉਹ ਜਿਹੜਾ ਇਹ ਹਰ ਉਸ ਇਨਸਾਨ ਦਾ, ਤਾਂ Guru ਸਾਹਿਬ ਦਾ ਦਰਸ਼ਨ ਦਾ ਬਹੁਤ ਹੀ ਉਚੇਰਾ ਸੀਗਾ।
ਆ ਭਾਵ ਹੈਗਾ। ਹਾਂਜੀ,
ਉਹਨਾਂ ਲਈ ਅਸੀਂ ਕਿਵੇਂ ਕਹਿ ਦਿੰਦੇ ਹਾਂ ਕਿ ਜਿਹੜੇ Guru ਸਾਹਿਬ ਵਿਦੇਸ਼ੀ ਹਕੂਮਤ ਦੇ ਵਿਰੁੱਧ ਉਹਨਾਂ ਨੇ ਸੰਘਰਸ਼ ਵਿੱਢਿਆ। Guru ਸਾਹਿਬ ਲਈ ਜਿਹੜੇ ਮੁਗਲ ਆ ਉਹ ਵਿਦੇਸ਼ੀ ਨਹੀਂ ਸੀ ਰਹੇ, ਪਹਿਲੀ ਗੱਲ ਇਹ ਆ। Guru Nanak ਸਾਹਿਬ ਜਦੋਂ ਇਸ ਪਲੇਟਫਾਰਮ ਤੇ ਉੱਭਰਦੇ ਆ, ਮੁਗਲ ਉਦੋਂ ਆਉਂਦੇ ਆ, ਬਾਬਰ ਉਦੋਂ ਆਉਂਦਾ। ਜਿਹੜੀ ਮੁਗਲੀ ਹਕੂਮਤ ਜਿਹੜੀ ਆ ਉਹ ਬਾਬਰ ਨਾਲ ਸ਼ੁਰੂ ਹੁੰਦੀ, ਇਸ ਤੋਂ ਪਹਿਲਾਂ ਦੂਜੇ ਜਿਹੜੇ ਇਸਲਾਮ ਦੇ ਪੈਰੋਕਾਰ ਸੀਗੇ ਉਹ, ਪਰ ਜਿਹੜਾ ਮੁਗਲੀ ਹਕੂਮਤ ਜਿਹੜੀ ਆ ਉਹ ਬਾਬਰ ਨਾਲ ਪੈਰ ਜਮਾਉਂਦੀ ਆ।
ਹਾਂ, ਉਹ ਹਾਂ, ਪਹਿਲੇ ਲੋਧੀ ਸੀ, ਹੋਰ ਸੀਗੇ ਕਈ,
ਪਰ ਅਸੀਂ ਦੇਖਦੇ ਹਾਂ ਕਿ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਬਾਬਰ ਤੋਂ ਬਾਅਦ ਹਮਾਯੂੰ ਆਉਂਦਾ, ਅਕਬਰ ਆਉਂਦਾ, ਸ਼ਾਹਜਹਾਨ ਆਉਂਦਾ, ਫਿਰ ਜਿਹੜਾ ਅਕਬਰ ਬਾਅਦ ਜਹਾਂਗੀਰ ਆਉਂਦਾ, ਫਿਰ ਸ਼ਾਹਜਹਾਨ ਆਉਂਦਾ, ਫਿਰ ਉਸ ਤੋਂ ਬਾਅਦ ਔਰੰਗਜ਼ੇਬ ਆਉਂਦਾ।
ਅਕਬਰ, ਜਹਾਂਗੀਰ, ਸ਼ਾਹਜਹਾਂ,
ਔਰ ਇਹ ਇੱਥੋਂ ਦੇ ਹੀ ਇਸ ਮਿੱਟੀ ਦੇ ਜੰਮਪਲ ਆ।
ਅਕਬਰ ਔਨਵਰਡ ਮਿੱਟੀ ਦੇ ਜੰਮਪਲ ਆ।
ਉਹਨਾਂ ਦਾ ਆਪਣਾ ਇਹ ਜਿਹੜਾ ਹੈ, ਇਹ ਇਹਨਾਂ ਦਾ ਆਪਣਾ ਵਤਨ ਆ ਹੁਣ, ਇਹ ਵਿਦੇਸ਼ੀ ਨਹੀਂ ਰਹੇ।
ਹਾਂਜੀ,
ਤੋਂ ਪਹਿਲੀ ਗੱਲ ਹੈ ਕਿ ਇਹ ਵਿਦੇਸ਼ੀ ਨਹੀਂ ਸੀ। ਔਰ ਜੇਕਰ ਇਹ ਗੱਲ ਹੁੰਦੀ ਤਾਂ Guru ਸਾਹਿਬ ਦਾ ਜਿਹੜਾ ਪਹਿਲਾ ਜੰਗ ਆ ਉਹ ਤਾਂ ਬਾਈ ਧਾਰ ਦੇ ਰਾਜਿਆਂ ਨਾਲ ਹੋਇਆ, ਉਹਨਾਂ ਉਹਨਾਂ ਨਾਲ ਕਰਨਾ ਪਿਆ। ਉਹ ਤਾਂ ਵਿਦੇਸ਼ੀ ਨਹੀਂ ਸੀ, ਕਿਸੇ ਤਰ੍ਹਾਂ ਵੀ ਵਿਦੇਸ਼ੀ ਨਹੀਂ ਆਖੇ ਜਾ ਸਕਦੇ।
ਬਿਲਕੁਲ
ਉਹ ਜ਼ਿਆਦਾਤਰ ਜੰਗਾਂ ਜਿਹੜੀਆਂ ਮਹਾਰਾਜ ਦੀਆਂ ਉਹ ਇਹਨਾਂ ਲੋਕਾਂ ਨਾਲ ਹੋਈਆਂ। ਔਰ ਈਵਨ ਜਿਹੜੀ ਆਖਰੀ ਲੜਾਈ ਆ ਅਨੰਦਪੁਰ ਦੀ, ਉਹ ਵੀ ਪਹਿਲਾਂ ਬਾਈ ਧਾਰ ਦੇ ਜਿਹੜੇ ਕੁਝ ਰਾਜੇ ਆ ਇਹੀ ਹਮਲਾ ਧਾਵਾ ਬੋਲਦੇ ਆ, ਜਦੋਂ ਨੂੰ ਕਾਮਯਾਬੀ ਨਹੀਂ ਮਿਲਦੀ ਤਾਂ ਇਹੀ ਔਰੰਗਜ਼ੇਬ ਨੂੰ ਬਕਾਇਦਾ ਜਿਹੜੀ ਭਾਰੀ ਰਕਮ ਅਦਾ ਕਰਕੇ ਫਿਰ ਰੋਜ਼ੀਨਾ ਜਿਹੜਾ ਉਹ ਮੁਕਰਰ ਕਰਕੇ ਇਹ ਆਪਣੀ ਮਦਦ ਲਈ ਬੁਲਾਉਂਦੇ ਆ। ਤੋ ਜੇਕਰ ਇਹ ਗੱਲ ਹੁੰਦੀ ਤਾਂ ਫਿਰ ਸਾਨੂੰ ਇਹ ਕੁਝ ਪੜ੍ਹਨ ਸੁਣਨ ਨੂੰ ਦੇਖਣ ਨੂੰ ਨਾ ਮਿਲਦਾ।
ਨਾ ਠੀਕ
ਤੋ Guru ਸਾਹਿਬਾਨ ਦੀ ਜਿਹੜੀਆਂ ਜਿਹੜਾ ਸੰਘਰਸ਼ ਆ, ਇਹ ਕੋਈ ਦੇਸ਼ ਪ੍ਰੇਮ ਦੇ ਬੱਝੇ ਹੋਏ Guru ਸਾਹਿਬ ਇਹ ਸੰਘਰਸ਼ ਨਹੀਂ ਵਿੱਢ ਰਹੇ। ਉਹ ਜਿਹੜੇ ਆ ਉਹਨਾਂ ਨੂੰ ਇਨਸਾਨੀਅਤ ਨਾਲ ਪਿਆਰ ਆ। ਜੇ Guru ਤੇਗ ਬਹਾਦਰ ਸਾਹਿਬ ਮਹਾਰਾਜ ਉਸ ਸਮੇਂ ਜੇਕਰ ਜਿਹੜਾ ਹਿੰਦੂ ਧਰਮ ਵਿੱਚ ਵਿਸ਼ਵਾਸ ਰੱਖਦੇ ਆ, ਜਿਨ੍ਹਾਂ ਉੱਤੇ ਜ਼ੁਲਮ ਢਾਇਆ ਜਾ ਰਿਹਾ, ਉਹਨਾਂ ਜ਼ਬਰਦਸਤੀ ਧਰਮ ਤਬਦੀਲ ਕੀਤਾ ਜਾ ਰਿਹਾ, ਜੇ ਇਹੀ ਹਾਲਤ ਮੰਨ ਲਓ ਵੱਖਰੀ ਹੁੰਦੀ, ਜੇ ਹਿੰਦੂ ਧਰਮ ਦਾ ਕੋਈ ਪੈਰੋਕਾਰ ਜਿਹੜੇ ਆ ਇਹ ਤਾਕਤ ਵਿੱਚ ਹੁੰਦੇ, ਸੱਤਾ ਇਹਨਾਂ ਦੇ ਹੱਥ ਹੁੰਦੀ, ਇਹ ਮੁਸਲਮਾਨਾਂ ਤੇ ਜ਼ੁਲਮ ਢਾਉਂਦੇ ਤਾਂ Guru ਸਾਹਿਬ ਉਹਨਾਂ ਨਾਲ ਵੀ ਉਸੇ ਤਰ੍ਹਾਂ ਖੜੇ ਹੁੰਦੇ। ਔਰ ਅਸੀਂ ਇਸ ਦੀ ਜਿਹੜੀ ਅਸੀਂ Guru ਸਾਹਿਬ ਨਾਲ ਤੁਲਨਾ ਭਾਵੇਂ ਨਹੀਂ ਕਰ ਰਹੇ, ਪਰ ਅਸੀਂ ਦੇਖਦੇ ਹਾਂ ਪਿੱਛੇ ਜਿਹੇ ਜੋ ਕੁਝ ਹੋਇਆ ਭਾਰਤ ਵਿੱਚ, ਭਾਵੇਂ ਕਸ਼ਮੀਰ 'ਚ ਹੋਇਆ, ਚਾਹੇ ਉਦੋਂ ਜਿਹੜੇ ਕਸ਼ਮੀਰ ਦੇ ਜਿਹੜੇ ਬੱਚੇ ਆਏ ਸੀ ਜਿਹੜੇ ਇਸਲਾਮ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਬੱਚੀਆਂ ਔਰ ਬੱਚਿਆਂ ਨਾਲ Sikh ਖੜੇ ਹੋਏ ਆ। ਕਿਉਂਕਿ ਹੁਣ ਜਿਹੜਾ ਹਾਲਾਤ ਬਿਲਕੁਲ ਵੱਖਰੇ ਸੀਗੇ, ਉਹਨਾਂ ਨੂੰ ਜਿਹੜੇ ਹਿੰਦੂ ਧਰਮ ਦੇ ਆਪਣੇ ਉਹਨੂੰ ਪੈਰੋਕਾਰ ਅਖਵਾਉਂਦੇ ਸੀਗੇ। ਅਜੇ ਸੱਚੇ ਧਰਮ ਜਿਹੜਾ ਸੱਚਾ ਕਿਸੇ ਵੀ ਧਰਮ ਦਾ ਪੈਰੋਕਾਰ ਆ, ਉਹ ਕਦੀ ਵੀ ਇਹੋ ਜਿਹਾ ਰਾਹ ਨਹੀਂ ਅਪਣਾਉਂਦਾ ਕਿ ਧਰਮ ਦੇ, ਜ਼ਾਤ ਦੇ, ਇਲਾਕੇ ਦੇ ਆਧਾਰ ਨਾਲ ਉਹ ਨਫ਼ਰਤ ਕਰਕੇ ਕਿਸੇ ਨੂੰ ਕਿਤੇ ਤੇ ਜ਼ੁਲਮ ਢਾਉਂਦਾ। ਕਿਸੇ ਵੀ ਸੱਚ ਧਰਮ ਦਾ ਸੱਚਾ ਪੈਰੋਕਾਰ ਉਹ ਕਦੀ ਵੀ ਐਸਾ ਕਦਮ ਨਹੀਂ ਪੁੱਟਦਾ। ਪਰ ਬਦਕਿਸਮਤੀ ਇਹ ਆ ਕਿ ਇਹੋ ਜਿਹੇ ਜਿਹੜੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇਨਸਾਨੀਅਤ ਤੋਂ ਕੋਹਾਂ ਦੂਰ ਆ, ਜਿਨ੍ਹਾਂ ਦੇ ਇਨਸਾਨੀਅਤ ਪੱਲੇ ਹੈ ਹੀ ਨਹੀਂ, ਅੱਜ ਵੀ ਜਿਹੜੇ ਆ ਉਹ ਜ਼ਿਆਦਾਤਰ ਸਮਝੀ ਬੈਠੇ ਆ ਕਿ ਅਸਲ ਵੀ ਧਰਮ ਦੇ ਠੇਕੇਦਾਰ ਅਸੀਂ ਆ, ਅਤੇ ਉਹਨਾਂ ਉਹੀ ਜਿਹੜੀ ਆ ਉਹ ਤਰਜਮਾਨੀ ਕਰ ਰਹੇ ਆ ਧਰਮ ਦੀ ਅਤੇ ਹਰ ਥਾਂ ਰਹਿਨੁਮਾਈ ਕਰ ਰਹੇ ਆ।
ਠੀਕ।
ਇਹ ਧਰਮ ਦੀ ਦੁਨੀਆ 'ਚ ਬਦਕਿਸਮਤੀ ਅਸੀਂ ਆਖ ਸਕਦੇ ਹਾਂ। ਤੋ ਇਸ ਲਈ ਜਿਹੜਾ Gurbani ਦਾ ਸੰਕਲਪ ਜਿਹੜਾ ਉਹ ਬੜਾ ਸਪਸ਼ਟ ਆ। ਉਹ ਇਸ ਲਈ ਜਿਹੜਾ ਉਪਦੇਸ਼ ਆ ਉਹ ਚੌਹ ਵਰਨਾਂ ਕੋ ਸਾਂਝਾ। ਇਹ ਜਿਹੜਾ ਇਸ ਲਈ Guru ਗ੍ਰੰਥ ਸਾਹਿਬ ਵਿੱਚ ਜਿੱਥੇ ਬਾਬਾ ਫਰੀਦ ਸਾਹਿਬ ਵਰਗੀਆਂ ਰੂਹਾਂ ਬੈਠੀਆਂ, ਜੋ ਉਹਨਾਂ ਦਾ ਸੱਚ ਆ ਉਹਨੂੰ Guru ਸਾਹਿਬ ਉਸ ਰੂਹ ਹੀ ਪ੍ਰਵਾਨ ਕਰ ਰਹੇ ਆ। ਜਿਹੜੇ ਹਿੰਦੂ ਮਤ ਦੇ ਵੱਖੋ ਵੱਖਰੀਆਂ ਸੰਪਰਦਾਵਾਂ ਜਿਹੜੇ ਮਤ ਆ ਉਹਨਾਂ ਨਾਲ ਸੰਬੰਧਿਤ ਆ, ਪਰ ਉਹ ਸੱਚ ਦੇ ਮੁਦਈ ਆ।
ਉਹ ਕਿਸੇ ਧਰਮ ਦੀ ਤਰਜਮਾਨੀ ਨਹੀਂ ਕਰ ਰਹੇ, ਉਹ ਸੱਚ ਦੀ ਤਰਜਮਾਨੀ ਕਰ ਰਹੇ ਆ, ਉਹ ਸਹੀ ਅਰਥਾਂ ਵੀ ਧਰਮ ਦੀਆਂ ਕਦਰੋ ਕੀਮਤਾਂ ਨੂੰ ਪ੍ਰਚਾਰ ਰਹੇ ਆ। ਤਾਂ Guru ਸਾਹਿਬ ਉਹਨਾਂ ਨੂੰ ਆਪਣੇ ਗਲ ਨਾਲ ਲਾਉਂਦੇ ਆ, ਆਪਣੇ ਪਾਸ ਬਿਠਾਉਂਦੇ ਆ। ਅੱਜ ਅਸੀਂ ਜਦੋਂ Guru ਗ੍ਰੰਥ ਸਾਹਿਬ ਅੱਗੇ ਨਮਸਕਾਰ ਕਰਦੇ ਹਾਂ ਤਾਂ ਅਸੀਂ ਇਹਨਾਂ ਮਹਾਂਪੁਰਖਾਂ ਨੂੰ ਵੀ ਕਰਦੇ ਹਾਂ, ਇਹਨਾਂ ਦੀ ਬਾਣੀ ਰਚਨਾ ਵੀ ਉਸੇ ਪਿਆਰ ਨਾਲ, ਸ਼ਰਧਾ ਨਾਲ ਪੜ੍ਹਦੇ ਹਾਂ ਜਿਹੜਾ ਅਸੀਂ Guru ਸਾਹਿਬਾਨ ਦੀ ਬਾਣੀ ਨੂੰ ਪੜ੍ਹਦੇ ਹਾਂ, ਉਹਨੂੰ ਨਮਸਕਾਰ ਕਰਦੇ ਹਾਂ, ਉਹਦੀ ਪਰਿਕਰਮਾ ਕਰਦੇ ਹਾਂ।
ਠੀਕ
ਤਾਂ ਇਸ ਲਈ ਜਿਹੜਾ ਨੈਸ਼ਨਲਿਜ਼ਮ ਜਿਹੜਾ ਜਿਹੜਾ ਜੋ ਆਮ ਉਭਾਰਿਆ ਜਾ ਰਿਹਾ, ਜਿਹਦੇ ਵਿੱਚ ਸਿਵਾਏ ਨਫ਼ਰਤ ਤੋਂ ਕੁਝ ਨਹੀਂ। ਦੇਖੋ, ਦੇਸ਼ ਭਗਤੀ ਜਿਹੜੀ ਆ ਉਹ ਆਪਣੀ ਥਾਂ ਉਹਦੀ ਜ਼ਰੂਰਤ ਆ, ਉਹਦੀ ਮਹੱਤਤਾ ਵੀ ਆ, ਪਰ ਜਦੋਂ ਇਹਦੇ ਵਿੱਚ ਇਹਦੇ ਰਾਹੀਂ ਨਫ਼ਰਤ ਦਾ ਪ੍ਰਗਟਾਵਾ ਕੀਤਾ ਜਾਏ, ਮਨੁੱਖ ਨੂੰ ਧਰਮ ਦੇ, ਜ਼ਾਤ ਦੇ, ਇਲਾਕੇ ਦੇ ਆਧਾਰ ਤੇ ਵੰਡ ਕੇ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਜਾਣ ਔਰ ਬੇਗੁਨਾਹ ਦਾ ਇਸ ਆਧਾਰ ਤੇ ਲਹੂ ਡੋਲ੍ਹਿਆ ਜਾਣ ਲੱਗ ਪਵੇ, ਮਨੁੱਖ ਨੂੰ ਮਨੁੱਖ ਨਾਲੋਂ ਤੋੜਿਆ ਜਾਣ ਲੱਗ ਪਵੇ, ਤਾਂ ਇਹ ਫਿਰ ਜਿਹੜਾ ਇਹ ਸੱਚੀ ਦੇਸ਼ ਭਗਤੀ ਦਾ ਨਮੂਨਾ ਨਹੀਂ ਹੁੰਦਾ।
ਨਹੀਂ, ਠੀਕ
ਸੱਚੀ ਦੇਸ਼ ਭਗਤੀ ਜਿਹੜੀ ਉਹਦੀ ਜ਼ਰੂਰਤ ਆ, ਲੋੜ ਆ, ਪਰ ਉਹਦੇ ਵਿੱਚ ਜਿਹੜਾ ਇਹ ਜਿਹੜਾ ਕਰੂਪ ਰੂਪ ਆ, ਘਿਨਾਉਣਾ ਰੂਪ ਆ, ਇਹ ਉਸ ਦੇਸ਼ ਭਗਤੀ ਦਾ ਹਿੱਸਾ ਨਹੀਂ, ਬਲਕਿ ਇਹ ਕਰੂਰਤਾ, ਇਹ ਇਨਸਾਨੀਅਤ ਤੋਂ ਹੇਠਾਂ ਡਿੱਗ ਕੇ ਪਸ਼ੂ ਪੁਣੇ ਦਾ ਪ੍ਰਗਟਾਵਾ, ਇਸ ਤੋਂ ਬਾਅਦ ਕੁਛ ਨਹੀਂ। ਜੀ।
ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਿਆ। ਹੁਣ ਅਸੀਂ ਬਿਲਕੁਲ ਦੋ ਚੀਜ਼ਾਂ ਵਿੱਚ ਹੋਰ ਇਹਨੂੰ ਡਿਵਾਈਡ ਕਰਕੇ ਇੱਕ ਹੋਰ ਕੁਐਸਚਨ ਹੈਗਾ।
ਜੀ।
ਕੀ ਸਾਡੀ ਵਫਾਦਾਰੀ, ਫਿਰ ਤੋਂ ਵਾਪਸ ਉਸੇ ਤੇ ਆ ਰਹੇ ਹਾਂ, ਕਿ ਧਰ ਰੱਬ ਪਿੱਛੇ ਹੋਣੀ ਚਾਹੀਦੀ ਜਾਂ ਅਕਾਲ ਪੁਰਖ ਨਾਲ ਹੋਣੀ ਚਾਹੀਦੀ ਜਾਂ ਸਾਡੀ ਸੰਬੰਧਕ ਧਰਮ ਨਾਲ ਹੋਣੀ ਚਾਹੀਦੀ, ਜਥੇਬੰਦਿਕ ਧਰਮ, ਜਿਹਨੂੰ ਆਰਗੇਨਾਈਜ਼ਡ ਰਿਲੀਜਨ ਦਾ ਤੁਸੀਂ ਹਿੰਟ ਦੇ ਕੇ ਚੱਲੇ ਸੀ, ਮੈਂ ਉਸੇ ਨੂੰ ਵੱਡਾ ਕਰਨਾ ਚਾਹੁੰਦਾ, ਕਿਉਂਕਿ ਆਰਗੇਨਾਈਜ਼ਡ ਰਿਲੀਜਨ ਜਿਹੜੀ ਆ ਉਹ Sikh ਰਹਿਤ ਮਰਿਆਦਾ ਵਿੱਚ ਆ ਜਾਂਦੀ ਆ ਤੇ ਧਰਮ ਜਿਹੜਾ ਉਹ ਮੈਂ ਮਹਿਸੂਸ ਕਰਦਾ ਉਹ Guru ਗ੍ਰੰਥ ਸਾਹਿਬ ਦੇ ਉੱਤੇ ਆ ਜਾਂਦਾ।
ਹੂੰ ਜੀ।
ਸੋ ਇਹਨਾਂ ਦੋਨਾਂ ਵਿੱਚ ਕਿਹਦੇ ਵੱਲ ਸਾਡੀ ਵਫਾਦਾਰੀ ਹੋਣੀ ਚਾਹੀਦੀ?
ਹਾਂ, ਦੇਖੋ, ਜਿਹੜਾ ਸਵਾਲ ਬੜੀ ਵਿਆਖਿਆ ਮੰਗਦਾ, ਹਰ ਪੱਖੋਂ ਵਿਸਤਾਰ ਮੰਗਦਾ, ਪਰ ਆਪਾਂ ਸੰਖੇਪ ਵੀ ਜਿਹੜਾ ਉਹ ਇਹਨੂੰ Gurbani ਦੇ ਪ੍ਰਸੰਗ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਬਰੀਫਲੀ ਗੱਲ ਕਰੀਏ। ਹਾਂਜੀ, ਚਾਰ ਪੰਜ ਮਿੰਟ ਚ ਕਰ ਦਿਓ। ਹਾਂਜੀ
ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ, ਜਦੋਂ ਸ਼ਬਦ ਵਰਤਦੇ ਹਾਂ ਧਰਮ ਅਸੀਂ ਆਮ ਵਰਤਦੇ ਹਾਂ, ਤਾਂ ਧਰਮ ਤੋਂ ਭਾਵ ਆਮ ਤੌਰ ਤੇ ਤੁਸੀਂ ਇਸ਼ਾਰਾ ਕੀਤਾ ਹੀ ਆ ਕਿ ਅਸੀਂ ਆਰਗੇਨਾਈਜ਼ ਧਰਮ ਤੋਂ ਲੈਂਦੇ ਹਾਂ, ਜਥੇਬੰਦਕ ਧਰਮ ਤੋਂ ਲੈਂਦੇ ਹਾਂ।
ਹਾਂਜੀ ਹਾਂ, ਕਈ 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 ਡੈਫੀਨੇਸ਼ਨ ਵਿੱਚ ਧਰਮ ਮੀਨ ਦੀ ਰਿਸਪੌਂਸਿਬਿਲਿਟੀ, ਉਹ ਸ਼ਬਦ, ਹਾਂ, ਉਹ
ਉਹ ਵੀ ਸ਼ਬਦ ਜਿਹੜਾ ਉਹ ਮਤਲਬ ਅੱਖਰੀ ਅਰਥ ਜਿਹੜੇ ਆ ਉਹਦੇ ਧਰਮ ਸ਼ਬਦ ਦੇ ਕਈ ਅੱਖਰੀ ਅਰਥ ਅਰਥ ਕਈ ਆ, ਉਹਦੇ ਵਿੱਚ ਇਹ ਵੀ ਆ।
ਹਾਂਜੀ ਹਾਂਜੀ, ਮੈਂ ਮੈਂ ਕਿਹਾ ਉਹਦੇ ਨਾਲ ਕਨਫਿਊਜ਼ ਨਾ ਹੋ ਜਾਏ।
ਪਰ ਜਦੋਂ ਅਸੀਂ ਆਮ ਵਰਤਦੇ ਹਾਂ ਫਲਾਣੇ ਧਰਮ ਦਾ ਜਾਂ ਮੈਂ ਫਲਾਣੇ ਧਰਮ ਨਾਲ ਸੰਬੰਧ ਰੱਖਦਾ, ਤਾਂ ਅਸੀਂ ਧਰਮ ਤੋਂ ਭਾਵ ਇੱਕ ਜਥੇਬੰਦਕ ਧਰਮ ਤੋਂ ਲੈਂਦੇ ਹਾਂ ਜਿਹੜਾ।
ਹਾਂਜੀ, ਆਰਗੇਨਾਈਜ਼, ਬਿਲਕੁਲ ਠੀਕ ਠੀਕ
ਔਰ ਇਹ ਗੱਲ ਠੀਕ ਆ ਕਿ ਜਿਹੜੀਆਂ ਜਿਹੜੇ ਇਹ ਜਥੇਬੰਦਕ ਧਰਮ ਆ, ਇਹ ਇੱਕ ਸਾਧਨ ਹੈਗੇ ਆ ਉਸ ਸੱਚ ਤੱਕ, ਉਸ ਧਰਮ ਤੱਕ ਅਪੜਨ ਦੇ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹਨਾਂ ਦੀ ਆਪਣੀ ਇੱਕ ਜ਼ਰੂਰਤ ਆ, ਇਹ ਮਹੱਤਤਾ, ਪਰ ਅਸਲ ਮਕਸਦ ਨਹੀਂ।
ਠੀਕ ਹੈ।
ਇਹ ਸਾਧਨ ਜ਼ਰੂਰ ਹੈਗੇ ਆ, ਪਰ ਅਸੀਂ ਜਦੋਂ ਕਿਉਂਕਿ ਇਹਦੇ ਵਿੱਚ ਇਹ ਕੀ ਆ, ਰੂਪ, ਰੰਗ, ਆਕਾਰ, ਇਹਨਾਂ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਔਰ ਕਈ ਹੱਦ ਤੱਕ ਇਹ ਜ਼ਰੂਰੀ ਵੀ ਹੋ ਜਾਂਦਾ। ਪਰ ਜਦੋਂ ਜਿਹੜੀ ਆ ਨੁਕਸਾਨ ਉਦੋਂ ਹੁੰਦਾ ਕਿ ਜਦੋਂ ਜਿਹੜਾ ਅਸਲ ਧਰਮ ਦਾ ਤੱਤ ਆ ਉਹ ਪਿੱਛੇ ਰਹਿ ਜਾਂਦਾ ਅਤੇ ਇਹਨਾਂ ਨੂੰ ਹੀ ਸਭ ਕੁਝ ਸਮਝ ਲਿਆ ਜਾਂਦਾ,
ਓਕੇ।
ਜਿਹਨੂੰ ਆਪਾਂ ਸ਼ਰ੍ਹਾ ਕਹਿ ਦਿੰਦੇ ਆ, ਮਰਿਆਦਾ ਕਹਿ ਦਿੰਦੇ ਆ, ਵੱਖੋ ਵੱਖਰੇ ਨਾਂ ਜਿਹੜੇ ਉਹ ਦਿੱਤੇ ਜਾ ਸਕਦੇ ਆ। ਤੋ ਜਿਹੜਾ ਸੱਚ ਆ, ਸੱਚ ਦਾ ਕੋਈ ਵਿਸ਼ੇਸ਼ ਐਸਾ ਰੂਪ, ਰੰਗ, ਆਕਾਰ ਜਾਂ ਜਥੇਬੰਦਕ ਢਾਂਚਾ ਜਿਹੜਾ ਅਸੀਂ ਇਸ ਰੂਪ ਵਿੱਚ ਨਹੀਂ ਬਣ ਸਕਦੇ। ਇਸ ਲਈ ਕਈ ਵਾਰ ਕੀ ਹੁੰਦਾ ਕਿ ਆਮ ਤੌਰ ਤੇ ਜਦੋਂ ਧਰਮ ਦਾ ਤੱਤ ਅਲੋਪ ਹੋ ਜਾਂਦਾ ਤਾਂ ਅਸੀਂ ਜਿਹੜੀਆਂ ਬਾਹਰਲੀਆਂ ਕਿਰਿਆਵਾਂ ਉਹਨਾਂ ਨੂੰ ਹੀ ਧਰਮ ਮੰਨ ਲੈਂਦੇ ਹਾਂ, ਤਾਂ ਅਸੀਂ ਅਸਲ ਧਰਮ ਤੋਂ ਵਾਂਝੇ ਹੋ ਜਾਂਦੇ ਹਾਂ।
ਠੀਕ।
ਔਰ ਜਿਹੜਾ ਧਰਮ ਦੇ ਨਾਂ ਤੇ ਜਿੰਨਾ ਵੀ ਉਪੱਦਰ ਹੋਇਆ, ਨੁਕਸਾਨ ਹੋਇਆ, ਮਨੁੱਖਤਾ ਦਾ ਘਾਣ ਹੋਇਆ ਜਾਂ ਅੱਜ ਵੀ ਹੋ ਰਿਹਾ, ਉਹ ਇਸੇ ਕਾਰਨ ਹੋਇਆ ਕਿ ਅਸੀਂ ਜਿਹੜਾ ਅਸਲ ਧਰਮ ਦਾ ਤੱਤ ਆ ਉਸ ਨੂੰ ਛੱਡ ਦਿੱਤਾ ਅਤੇ ਇਸ ਬਾਹਰਲੇ ਰੂਪ ਨੂੰ ਅਸੀਂ ਫੜ ਲਿਆ ਔਰ ਉਹਦੇ ਕਾਰਨ ਜਿਹੜੇ ਸਾਡੇ ਤੇ ਕੱਟੜਤਾ ਆ ਗਈ, ਨਫ਼ਰਤ ਆ ਗਈ। ਅਸੀਂ ਨਫ਼ਰਤ ਦੀਆਂ ਦੀਵਾਰਾਂ ਮਨੁੱਖ ਮਨੁੱਖ ਵਿੱਚ ਖੜੀਆਂ ਕਰਕੇ ਅਸੀਂ ਦੂਰੀਆਂ ਵਧਾ ਲਈਆਂ। ਔਰ ਇਸ ਨੂੰ ਦੇਖੋਗੇ ਕਿ ਜਿੰਨੇ ਵੀ ਮਹਾਂਪੁਰਸ਼ ਹੋਏ ਆ, ਕਿਸੇ ਵੀ ਧਰਮ ਦੀ ਲੈ ਲਓ ਉਦਾਹਰਨ, ਤਾਂ ਅਸੀਂ ਆਪਣੇ ਤੱਕ ਸੀਮਿਤ ਰਹਿੰਦੇ ਹਾਂ ਕਿ Guru ਸਾਹਿਬਾਨ ਜਿਹੜੇ ਜਿਨ੍ਹਾਂ ਮਹਾਂਪੁਰਖਾਂ ਦੀ ਬਾਣੀ ਆ Guru ਗ੍ਰੰਥ ਸਾਹਿਬ ਵਿੱਚ, ਤੁਸੀਂ ਦੇਖੋਗੇ ਕਿ ਉਸ ਸਮੇਂ ਦਾ ਜਿਹੜਾ ਇਹ ਢਾਂਚਾ, ਧਾਰਮਿਕ ਢਾਂਚਾ, ਉਹਦੇ ਜਿਹੜਾ ਜ਼ਿੰਮੇਵਾਰ ਜਿਹੜੇ ਆਗੂ ਆ, Gurbani ਵਿੱਚ ਸਭ ਤੋਂ ਵੱਧ ਲਾਹਨਤ ਜਿਹੜਾ ਉਹ ਕਥਿਤ ਧਾਰਮਿਕ ਆਗੂ ਨੂੰ ਪਾਈ ਆ।
ਠੀਕ ਹੈ।
ਉਹ ਭਾਵੇਂ ਜੋਗੀ ਦੇ ਰੂਪ ਵਿੱਚ ਆ, ਚਾਹੇ ਉਹ ਮੁੱਲਾ ਕਾਜ਼ੀ ਦੇ ਰੂਪ ਵਿੱਚ ਆ, ਚਾਹੇ ਉਹ ਪੰਡਿਤ ਦੇ ਰੂਪ ਵਿੱਚ ਆ, ਬ੍ਰਾਹਮਣ ਦੇ ਰੂਪ ਵਿੱਚ ਆ। ਇਹ ਤਾਂ ਜਿਹੜਾ ਜਿਹੜਾ ਕਿਉਂਕਿ ਮੁੱਖ ਰੂਪ ਵਿੱਚ ਇਹ ਪਾਰਟ ਅਦਾ ਕਰ ਰਿਹਾ ਉੱਤੇ, ਭਾਵੇਂ ਸਾਰੇ ਅਸੀਂ ਵੀ ਉਹਦੇ ਵਿੱਚ ਆ ਜਾਂਦੇ ਆ।
ਠੀਕ। ਪਾਠ। ਠੀਕ ਹੈ ਜੀ।
ਜਦੋਂ Gurbani ਚ ਆਖਿਆ, ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਤੇ Guru ਸਾਹਿਬ ਦਾ ਪਾਵਨ ਬਚਨ ਆ। ਤੋ ਇਸ ਲਈ Gurbani ਵਿੱਚ ਜਿਹੜਾ ਉਹ ਬੜੇ ਸਪਸ਼ਟ ਰੂਪ ਵਿੱਚ ਜਦੋਂ ਇਹ ਗੱਲ ਆਖ ਦਿੱਤੀ ਗਈ ਕਿ ਪੰਡਿਤ ਮੁੱਲਾ ਛਾਡੇ ਦੋ, ਹਮਰਾ ਝਗੜਾ ਰਹਾ ਨਾ ਕੋ, ਪੰਡਿਤ ਮੁੱਲਾ ਛਾਡੇ ਦੋ। ਔਰ ਫਿਰ ਇੱਥੋਂ ਤੱਕ ਆਖ ਦਿੱਤਾ ਕਿ ਪੰਡਿਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ।
ਕਛੂ ਨਾ
ਤੋਂ ਭਾਵ ਜਿਹੜਾ ਉਹ ਜਥੇਬੰਦਕ ਧਰਮ ਦੇ ਵਿੱਚ ਆਗੂ ਦੀ ਹੈਸੀਅਤ ਵਿੱਚ ਵਿਚਰਨ ਵਾਲੇ ਮਨੁੱਖਾਂ ਵੱਲੋਂ ਧਰਮ ਦੇ ਨਾਂ ਤੇ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਮਨੁੱਖ ਨੂੰ ਮਨੁੱਖ ਨਾਲੋਂ ਧਰਮ ਦੇ ਨਾਂ ਦੇ, ਰੱਬ ਦੇ ਨਾਂ ਤੇ ਤੋੜਿਆ ਜਾ ਰਿਹਾ, ਵੰਡਿਆ ਜਾ ਰਿਹਾ, ਇਹ ਉਹਦੇ ਖਿਲਾਫ ਜਿਹੜੀ ਆ ਆਵਾਜ਼ ਹਰ ਮਹਾਂਪੁਰਖ ਨੇ ਉਠਾਈ ਆ। ਉਹ ਤੁਸੀਂ ਦੇਖੋਗੇ ਹਰ ਧਰਮ ਦੇ ਮੋਢੀ ਨੇ ਜੋ ਉਸ ਸਮੇਂ ਦਾ ਮੌਜੂਦਾ ਢਾਂਚਾ ਸੀ ਉਹਦੇ ਵਿਰੁੱਧ ਉਹਨਾਂ ਨੇ ਆਵਾਜ਼ ਉਠਾਈ ਆ, ਉਹਦਾ ਵਿਰੋਧ ਕੀਤਾ। ਇਹ ਗੱਲ ਵੱਖਰੀ ਹੈ ਕਿ ਸਮੇਂ ਨਾਲ ਫਿਰ ਉਸ ਦੇ ਦੁਆਲੇ ਜਿਹੜੀ ਬਾਅਦ ਵਿੱਚ ਭੀੜ ਜਮ੍ਹਾਂ ਹੋ ਜਾਂਦੀ ਆ ਤਾਂ ਉਹੀ ਮੁੜ ਕੇ ਉਹਨਾਂ ਰਾਹਾਂ ਤੇ ਤੁਰਨ ਲੱਗ ਪੈਂਦੀ ਆ, ਇਹ ਗੱਲ ਵੱਖਰੀ ਆ। ਪਰ ਉਹਨਾਂ ਮਹਾਂਪੁਰਖਾਂ ਨੇ ਜਿਹੜਾ ਉਹ ਹਰ ਉਸ ਸਮੇਂ ਦੀ ਪ੍ਰਚਲਿਤ ਜਿਹੜੀ ਸੰਸਥਾਪਕ ਜਿਹੜੀ ਸੰਸਥਾ ਸੀਗੀ, ਜਿਸ ਵੀ ਰੂਪ ਵਿੱਚ ਸੀ, ਉਹਦਾ ਉਹਨਾਂ ਨੇ ਵਿਰੋਧ ਕੀਤਾ। ਔਰ ਇਹ ਵੀ ਹੈਰਾਨਗੀ ਦੀ ਗੱਲ ਆ ਕਿ ਐਸੇ ਜਿਹੜੇ ਮਹਾਂਪੁਰਖ ਆ ਜਿਨ੍ਹਾਂ ਨੇ ਸਹੀ ਅਰਥਾਂ ਵਿੱਚ ਮਨੁੱਖ ਨੂੰ ਧਰਮ ਦਾ ਤੱਤ ਸਮਝਾਇਆ, ਸਭ ਤੋਂ ਵਿਰੋਧ ਜਿਹੜਾ ਉਹਨਾਂ ਦਾ ਹੋਇਆ ਉਹ ਕਥਿਤ ਇਹੋ ਜਿਹੇ ਧਾਰਮਿਕ ਆਗੂਆਂ ਵੱਲੋਂ ਹੀ ਹੋਇਆ। ਉਹਨਾਂ ਦਾ ਵਿਰੋਧ ਕਰਨ ਵਾਲਾ ਆਮ ਮਨੁੱਖ ਨਹੀਂ ਸੀ, ਪਰ ਕਿ ਇਹ ਵਰਗ ਹੀ ਸੀ ਕਿ ਜਿਨ੍ਹਾਂ ਨੇ ਸਭ ਤੋਂ ਵੱਧ ਉਹਨਾਂ ਦਾ ਵਿਰੋਧ ਕੀਤਾ।
ਠੀਕ ਹੈ ਜੀ,
ਤੋ Guru ਸਾਹਿਬ ਨੇ ਜਦੋਂ ਬਾਣੀ 'ਚ ਇਹ ਗੱਲ ਆਖੀ ਆ, ਤਦੋਂ ਆਖਿਆ ਜਦੋਂ ਕਿ ਅਸਲ ਵਿੱਚ ਜਿਹੜੇ ਉਹ ਉੱਤਮ ਪੁਰਖ ਆ, ਜਿਹੜੇ ਪਾਪਾਂ ਪੰਧ ਨਾ ਦੇਹੀ, ਜਿਹੜੇ ਕਿ ਲੋਕਾਂ ਨੂੰ ਪਾਪਾਂ ਦੀ ਸਿੱਖਿਆ ਨਹੀਂ ਦਿੰਦੇ। ਤਾਂ ਜਦੋਂ ਇਹ ਸਵਾਲ ਆ ਜਾਂਦਾ ਕਿ ਜਿੱਥੇ ਕੋਈ ਵੀ ਧਰਮ ਜਿਹੜਾ ਜਥੇਬੰਦ ਧਰਮ ਆ, ਉਹ ਧਰਮ ਦੇ ਨਾਂ ਤੇ ਨਫ਼ਰਤ ਫੈਲਾ ਰਿਹਾ, ਮਨੁੱਖ ਨੂੰ ਮਨੁੱਖ ਨਾਲੋਂ ਤੋੜ ਰਿਹਾ, ਵਹਿਮਾਂ ਭਰਮਾਂ ਵਿੱਚ ਪਾ ਕੇ ਮਨੁੱਖ ਦਾ ਸ਼ੋਸ਼ਣ ਕਰ ਰਿਹਾ, ਤਾਂ ਉਹਦੇ ਨਾਲੋਂ ਜਿਹੜਾ ਸੱਚ ਦੀ ਰੱਬ ਦੀ ਜਿਹੜੀ ਵਫਾਦਾਰੀ ਆ, ਅਸਲ ਵਿੱਚ ਉਹੀ ਮੁੱਖ ਰੱਖਣੀ ਬਣ ਆਈ ਆ ਅਤੇ ਇਹੀ ਅਸਲ ਵਿੱਚ ਸੱਚਾ ਧਰਮ ਆ। ਔਰ Gurbani ਵਿੱਚ ਜਿਹੜਾ ਇਸੇ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਉਦੋਂ ਜਿਹੜੀ ਵਫਾਦਾਰੀ ਆ ਉਹ ਰੱਬ ਨਾਲ ਜਿਹੜੀ ਆ, ਉਹ ਉਹਦੀ ਰੱਬ ਨਾਲ ਵਫਾਦਾਰੀ ਨਿਭਾਉਣ ਦੀ ਲੋੜ ਆ, ਨਾ ਕਿ ਇਹੋ ਜਿਹੇ ਮਨੁੱਖਾਂ ਨਾਲ ਜਿਹੜੇ ਕਿ ਧਰਮ ਦੇ ਨਾਂ ਤੇ ਮਨੁੱਖ ਨੂੰ ਗੁੰਮਰਾਹ ਕਰ ਰਹੇ ਆ, ਮਨੁੱਖ ਨੂੰ ਮਨੁੱਖ ਨਾਲ ਲੜਾ ਰਹੇ ਆ ਔਰ ਮਨੁੱਖ ਅੰਦਰ ਮਨੁੱਖਤਾ ਪ੍ਰਤੀ ਨਫ਼ਰਤ ਪੈਦਾ ਕਰਕੇ ਉਹ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਰਹੇ ਆ।
ਠੀਕ ਹੈ ਜੀ। ਤੁਸੀਂ ਬਹੁਤ ਵਧੀਆ ਤਰੀਕੇ ਨਾਲ, ਸਾਡੇ ਕੋਲ ਇਹੀ ਕੁਐਸਚਨ ਸੀਗੇ, ਬਹੁਤ ਵਧੀਆ ਤਰੀਕੇ ਨਾਲ ਸਾਰਾ ਦੱਸਿਆ। ਸੋ ਅਸੀਂ ਵਫਾਦਾਰੀ ਅਕ੍ਰਿਤ ਕਾਂਡ ਦਾ ਟੌਪਿਕ ਇੱਥੇ ਸਮੇਟਦੇ ਹਾਂ। ਸੋ ਭਾਈ ਸਾਹਿਬ ਨੇ ਸਾਰਾ ਦੱਸਿਆ। ਜੇ ਕਿਸੇ ਨੂੰ ਹੋਰ ਕੋਈ ਕੁਐਸਚਨਸ ਹੋਣ, ਬਕਾਇਦਾ ਆਪਣੇ ਕਮੈਂਟਸ ਵਿੱਚ ਲਿਖ ਕੇ ਭੇਜੋ ਤੇ ਸਾਨੂੰ ਦੱਸੋ ਉਹਦੇ ਬਾਰੇ, ਤਾਂ ਕਿ ਫਿਰ ਅਸੀਂ ਉਹਨਾਂ ਦੇ ਬਾਰੇ ਆਨਸਰ ਕਰ ਸਕਾਂਗੇ ਜਾਂ ਕੁਝ ਕਰ ਸਕਾਂਗੇ। ਸਾਰਿਆਂ ਦਾ ਤੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਕਮੈਂਟਸ ਔਰ ਜ਼ਰੂਰ ਭੇਜਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਸਾਰਿਆਂ ਨੂੰ। ਤੇ ਭਾਈ ਸਾਹਿਬ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।